ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਤੁਹਾਨੂੰ ਲਾਈਵ ਦਿਖਾਉਣ ਜਾ ਰਹੇ ਹਾਂ, ਜਿਹਦੇ ਵਿੱਚ ਇੱਕ Punjab police ਵਾਲਾ ਗੁਰਦੁਆਰੇ ਦੇ ਬਾਥਰੂਮ ਦੇ ਵਿੱਚ ਵੜ ਕੇ ਚਿੱਟਾ ਲਾ ਰਿਹਾ ਤੇ ਜਿੱਥੇ ਕਿ ਬਾਈ ਸਿੱਖ ਜਥੇਬੰਦੀਆਂ ਪਹੁੰਚ ਜਾਂਦੀਆਂ ਤੇ ਇਹਨੂੰ ਬਣਾਉਂਦੀਆਂ ਚੰਗਾ ਤਰ੍ਹਾਂ, ਛਿੱਤਰ ਪਰੇਡ ਹੁੰਦੀ ਹੈ ਇਹਦੀ। ਤਾਂ ਪਹਿਲਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਵੀ, ਸੁਣਾਵਾਂਗੇ ਵੀ। ਤੇ ਖਬਰ ਹੈ ਕਿੱਥੋਂ ਦੀ ਆ? ਕੋਟਕਪੂਰਾ, ਜੋ ਕਿ ਇੱਕ ਗੁਰਦੁਆਰਾ ਆ ਤੇ ਉਹਦੇ ਵਿੱਚ ਬਾਥਰੂਮ ਦੇ ਜਾਂਦਾ ਇੱਕ ਪੁਲਿਸ ਵਾਲਾ ਤੇ ਬਹੁਤ ਸਮਾਂ ਅੰਦਰ ਵੜਿਆ ਰਹਿੰਦਾ ਤੇ ਇੱਕ ਟੀਕਾ ਉਹਦੇ ਤੋਂ ਸਿਰਿੰਜ ਬਰਾਮਦ ਹੋਈ ਹੈ ਸਾਹਮਣੇ। ਤਾਂ ਕਹਿਣ ਦਾ ਮਤਲਬ ਸ਼ਰੇਆਮ ਚਿੱਟਾ ਲਾ ਰਿਹਾ ਸੀ, ਜਿਹਦੀ ਕਿ ਛਿੱਤਰ ਪਰੇਡ ਚੰਗੀ ਕੀਤੀ ਆ। ਤੇ ਜਿਵੇਂ ਹਰ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਕਿਤੇ ਚਿੱਟਾ ਪੀਂਦੇ ਨਜ਼ਰ ਆਉਂਦੇ ਆ, ਕਿਤੇ ਵੇਚਦੇ ਨਜ਼ਰ ਆਉਂਦੇ ਆ। ਜਿਵੇਂ ਕੱਲ੍ਹ ਦੀ ਵੀ ਇੱਕ ਮੈਂ ਵੀਡੀਓ ਪਾਈ ਆ ਜੋ ਸੰਗਰੂਰ ਦੇ ਵਿੱਚ ਜਿਹੜਾ ਕਿ ਇੱਕ ਡੀਐਸਪੀ ਅੰਦਰ ਸਪਲਾਈ ਕਰਾਉਂਦਾ ਸੀ ਚਿੱਟਾ ਤੇ ਮੋਬਾਈਲ ਵੀ ਟਪਾਏ, ਹੋਰ ਵੀ ਪਤਾ ਨਹੀਂ ਕਿੰਨਾ ਕੁ ਕੁਝ ਉਹ ਕਰਿਆ। ਕੱਲ੍ਹ ਵੀ ਉਹ ਖੁਲਾਸੇ ਕਰਿਆ। ਤੇ ਜਿਹੜੀਆਂ ਹੁਣ ਦੀਆਂ ਤਸਵੀਰਾਂ ਇਹ ਕੋਟਕਪੂਰੇ ਦੀਆਂ, ਤਾਂ ਤੁਹਾਨੂੰ ਪਹਿਲਾਂ ਵੀਡੀਓ ਸੁਣਾਵਾਂਗੇ ਦੋ ਕੁ ਮਿੰਟ ਦੀ ਤੇ ਦਿਖਾਵਾਂਗੇ ਵੀ, ਤਾਂ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਕੱਢ ਲੜਾ ਸੈਂਚ ਜੀ ਕੱਢ ਦੇ, ਕੱਢ ਸੈਂਚ ਕੱਢ ਦੇ ਤੂੰ।
ਆਹ ਵੀਡੀਓ ਬਣਾਈ ਜਾਂਦਾ ਉਹ।
ਤੇਰੀ ਗੱਲ ਸੁਣ, ਮੇਰੀ ਕੱਢ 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 ਪੁਲਿਸ ਨੂੰ ਨਾ ਬਣੇ।
ਕੋਈ ਬਾਈ ਸਾਈਡ ਤੇ।
ਮੇਰੀ ਗੱਲ ਸੁਣ, ਕੱਢ ਦੇ, ਕੱਢ ਦੇ, ਮੈਂ ਨਹੀਂ ਕੱਢ ਬਾਹਰ ਨੂੰ।
ਮਾਫੀ ਮੰਗ ਲੈਣਾ ਹੈ। ਆ ਲੈ।
ਨਹੀਂ, ਤੈਨੂੰ ਐ ਨਹੀਂ ਪਤਾ ਤੂੰ ਕਰਨ ਕੀ ਆਇਆ?
ਨਾ ਮਾਰੇ ਨਾ ਵੀਰੇ, ਮੈਂ ਸੌਰੀ ਮੰਗ ਲਗਾ, ਮਾਫੀ ਮੰਗਣ ਲੱਗਾ।
ਨਹੀਂ, ਕੀ ਕਰਨਾ ਹੈ ਤੂੰ? ਕੀ ਕਰਨਾ ਹੈ ਕੀ ਤੂੰ?
ਬਾਥਰੂਮ ਹੀ ਕਰਨ ਆਇਆ ਸੀ, ਕੁਝ ਨਹੀਂ ਕੀਤਾ।
ਨਹੀਂ, ਆ ਬਾਹਰੋਂ ਕਰਨਾ ਹੈ?
ਫੜਿਆ ਮੈਂ ਤੈਨੂੰ, ਮੈਂ ਵੀਰੇ ਕੁਝ ਨਾ ਮੋੜ ਵੀਰੇ, ਮੈਂ ਮਾਫੀ ਮੰਗਦਾ ਇਸ ਚੀਜ਼ ਦੀ।
ਨਹੀਂ, ਆ ਬਾਹਰੋਂ ਕਰਨਾ ਹੈ ਤੂੰ? ਨਹੀਂ, ਆ ਤੂੰ ਬਾਹਰੋਂ ਕਰਨਾ ਹੈ ਹੈ?
ਚਲੋ ਮਾਫੀ ਮੰਗਦਾ ਇਸ ਚੀਜ਼ ਦੀ, ਸੌਰੀ।
ਨਹੀਂ, ਕੀ ਕਰਨਾ? ਪੁਲਿਸ ਨੂੰ ਲਾ ਫੋਨ ਯਾਰ, ਪੁਲਿਸ ਨੂੰ ਲਾ ਫੋਨ ਮੜੇ, ਲਾ ਲਾ ਪੁਲਿਸ ਨੂੰ ਲਾ ਫੋਨ ਮੜੇ।
ਤੇਰਾ ਫਾਇਦਾ ਹੀ ਹੋਊਗਾ, ਤੇਰਾ ਫਾਇਦਾ ਹੀ ਹੋਊਗਾ। ਨਾ ਵੀਰੇ, ਸੌਰੀ, ਅੱਗੇ ਤੋਂ ਨਹੀਂ ਆਉਂਦਾ।
ਨਹੀਂ, ਹੁਣ ਇੱਥੇ ਜੇ ਮੈਂ ਤੈਨੂੰ ਇੱਥੇ ਮੇਰੀ ਇੱਕ ਮਿੰਟ ਮੇਰੀ ਗੱਲ ਸੁਣ, ਮਾਰ ਮਾਰ ਕੇ ਨਾ ਮੈਂ ਮੂੰਹ ਕੱਢ ਦੂੰ ਤੇਰਾ,
ਠੀਕ ਆ ਬਾਈ,
ਠੀਕ ਆ ਨਾ? ਆਈ ਆਹ ਉਸ ਕਰਨਾ ਮੈਨੂੰ ਪਤਾ ਨਹੀਂ।
ਸੌਰੀ, ਮੈਂ ਕੀਤਾ ਨਹੀਂ ਕੁਛ।
ਤੇ ਆ ਕੀ ਆ ਕੀ ਆ ਮੈਂ ਲਾਈ ਆ ਹੈ?
ਇਹ ਜੇਬ 'ਚ ਮਿਲ ਗਈ। ਹਾਂ ਠੀਕ ਆ, ਮੰਨ ਗਿਆ ਤੈਨੂੰ, ਮੈਂ ਕਰਦਾ ਹਾਂ।
ਕਦੋਂ ਦਾ ਤੈਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ ਵੜੇ ਨੂੰ ਇੱਥੇ ਅੰਦਰ ਵੜੇ ਨੂੰ? ਮੈਂ ਰਹਿ ਰਸ ਕਰਕੇ ਵੀ ਉੱਠ ਜਦੋਂ ਦਾ ਤੂੰ ਵੜਿਆ।
ਪੰਦਰਾਂ ਵੀਹ ਮਿੰਟ ਹੋ ਗਏ। ਠੀਕ ਹੈ ਜੀ, ਸੌਰੀ ਭਰਾ, ਮੈਂ ਗਲਤੀ ਕਰ ਲਈ ਯਾਰ।
ਗੱਲ ਗੱਲ ਸੌਰੀ ਦੀ ਨਹੀਂ, ਤੈਨੂੰ ਐ ਨਹੀਂ ਪਤਾ ਵੀ ਗੁਰਦੁਆਰਾ ਹੈ?
ਹੂੰ ਨਾ ਭਰਾ, ਮਾਰੇ ਨਾ ਵੀਰੇ, ਮਾਰੇ ਨਾ, ਮੈਂ ਆਪ ਹੀ ਕੁੱਟ ਖਾ ਲੈਣੇ, ਤੂੰ ਹੀ ਕਰ ਲੈ।
ਨਹੀਂ, ਤੈਨੂੰ ਐ ਨਹੀਂ ਪਤਾ ਵੀ ਗੁਰਦੁਆਰਾ? ਨਹੀਂ, ਤੈਨੂੰ ਐ ਨਹੀਂ ਪਤਾ ਵੀ ਗੁਰਦੁਆਰਾ ਹੈ? ਦੱਸ ਪਹਿਲਾਂ ਮੈਨੂੰ, ਐ ਨਹੀਂ ਪਤਾ ਤੈਨੂੰ ਗੁਰਦੁਆਰਾ ਹੈ?
ਠੀਕ ਮਾਰ ਆਹ ਠੀਕ ਹੈ ਜੀ।
ਆਹ ਦੇਖੋ, ਲਾਈਵ ਛਿੱਤਰ ਪਰੇਡ ਹੋ ਰਹੀ ਹੈ।
ਤੈਨੂੰ ਐ ਨਹੀਂ ਪਤਾ ਵੀ ਗੁਰਦੁਆਰਾ ਇਹ?
ਮੇਰੇ ਆ ਟੱਕ ਲੱਗ ਗਿਆ।
ਤੇਰੇ ਕੋਲ ਲੱਗਿਆ ਹੋਇਆ, ਤੈਨੂੰ ਐ ਨਹੀਂ ਪਤਾ ਵੀ ਗੁਰਦੁਆਰਾ ਇਹ ਹੈ? ਨਹੀਂ ਪਤਾ ਤੈਨੂੰ? ਐ ਨਹੀਂ ਪਤਾ ਤੈਨੂੰ ਗੁਰਦੁਆਰਾ ਇਹ ਹੈ? ਨਹੀਂ, ਤੈਨੂੰ ਪਤਾ ਨਹੀਂ ਗੁਰਦੁਆਰਾ ਹੁਣੇ ਤੈਨੂੰ ਪਤਾ ਨਹੀਂ ਗੁਰਦੁਆਰਾ ਇਹ? ਨਹੀਂ, ਤੈਨੂੰ ਪਤਾ ਨਹੀਂ ਗੁਰਦੁਆਰਾ? ਤੈਨੂੰ ਪਤਾ ਨਹੀਂ ਸੀ ਗੁਰਦੁਆਰਾ ਇਹ ਹੈ?
ਅੰਦਰ ਮਰ ਜਾਂਦਾ ਫਿਰ।
ਨਹੀਂ, ਤੈਨੂੰ ਪਤਾ ਨਹੀਂ ਸੀ ਕਿ ਗੁਰਦੁਆਰਾ ਇਹ? ਮਾਫੀ ਕੀ ਮੰਗਦਾ ਚਿੱਟੇ ਦੀ? ਤੈਨੂੰ ਮਾਫੀ ਨਾ ਦੇਵਾਂ ਇਹ? ਬੋਲ।
ਮਾਫ ਕਰ।
ਕਿਤਾਬ ਲੈ ਜਾ ਕੇ ਵਧੀਆ ਹੀ ਦੇ, ਇਹ ਤਾਂ ਵੱਡਾ ਦਾ ਚਿੱਟਾ ਇਹਦਾ ਬਾਹਰ। ਨਹੀਂ, ਤੈਨੂੰ ਪਤਾ ਨਹੀਂ ਗੁਰਦੁਆਰਾ ਇਹ? ਆਹ ਕੀ ਗੱਲ ਹੋਈ? ਤੇਰੀ ਗਲਤੀ ਕੀ ਹੈ ਇਹ? ਪਹਿਲਾਂ ਤਾਂ ਤੂੰ ਉੱਥੋਂ ਕਦੋਂ ਦਾ ਤੂੰ ਵੜਿਆ ਹੋਇਆ ਹੈ? ਨਹੀਂ, ਕਦੋਂ ਦਾ ਵੜਿਆ ਹੋਇਆ ਤੂੰ?
ਚਲੋ ਲੱਗ ਜਾਣ ਨਾ।
ਨਹੀਂ, ਵੜਿਆ ਕਦੋਂ ਦਾ ਤੂੰ? ਕਦੋਂ ਦਾ ਵੜਿਆ ਹੋਇਆ ਤੂੰ?
ਕਦੋਂ ਦਾ ਵੜਿਆ ਮੈਂ?
ਉਹੀ ਕਰ ਲੈਣਾ ਮੈਂ ਆਪ।
ਨਹੀਂ, ਕਦੋਂ ਦਾ ਵੜਿਆ? ਬੋਲ, ਕਦੋਂ ਦਾ ਵੜਿਆ?
ਤੇਰੀ ਕਰ ਦੇਣੇ ਵੀਡੀਓ ਵਾਇਰਲ ਹੋਣੇ।
ਇਹ ਕਦੋਂ ਦਾ ਵੜਿਆ? ਕਦੋਂ ਨਹੀਂ? ਗੁਰਦੁਆਰੇ ਤੁਸੀਂ ਆਹ ਕੁਝ ਕਰਨ ਆਏ ਆ?
ਮੈਂ ਲਾਇਆ ਨਹੀਂ ਕਦੇ।
ਚੱਲ ਤੈਨੂੰ ਬਾਜ਼ਾਰ ਚ ਕੁੱਟਾ ਮੈਂ।
ਆਹ ਟੀਕਾ ਲੱਗਿਆ, ਆਹ ਟੀਕਾ ਨਾ ਭਰਾ ਯਾਰ, ਮੈਂ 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 ਮਿਹਨਤ ਕਰਦਾ,
ਭੈਣ ਤੂੰ ਪੁਲਿਸ ਮੁਲਾਜ਼ਮ ਆ ਤਾਂ ਤੂੰ ਐਂ ਤਾਂ ਨਹੀਂ ਤੂੰ ਇੱਥੇ ਚਿੱਟਾ ਵੇਚੇਂਗਾ।
ਮੈਂ ਮਿਹਨਤ ਕਰਦਾ।
ਤੈਨੂੰ ਮੈਂ ਬਾਜ਼ਾਰ ਚ
ਆ ਜਾ, ਆ ਨਾ ਕਰੋ, ਆ ਨਾ ਕਰੋ, ਹੁਣ ਗੱਲ ਸੁਣ ਲੈ ਭਰਾ।
ਤੇ ਤੈਨੂੰ ਮੈਂ ਇਹ ਕੋ ਕਰਨਾ ਨੇ
ਬਸ ਬਸ, ਗਲਤੀ ਹੋ ਗਈ, ਗਲਤੀ ਹੋ ਗਈ, ਗਲਤੀ ਹੋ ਗਈ, ਬਸ
ਇਹ ਕੋ ਕਰਨਾ ਨੇ ਇਹ ਕੋ ਕਰਨਾ ਨੇ।
ਬਸ ਕਰੋ, ਗਲਤੀ ਹੋ ਗਈ।
ਉਹ ਨਹੀਂ ਬੀਬੀ, ਰਹਿਣ ਦੇ, ਹੌਲੀ ਹੌਲੀ।
ਗਾਂ ਤੈਨੂੰ ਮੈਂ ਵੇਖ ਲੈਣਾ ਗੁਰਦੁਆਰੇ ਦੇ ਵਿੱਚੋਂ ਬਾਹਰ ਤੂੰ ਮੈਨੂੰ ਦੱਸਤੀ ਗੱਲ ਨਹੀਂ ਆਉਂਦਾ।
ਲੱਗਦਾ ਨਹੀਂ ਲੱਗਦਾ ਨਹੀਂ।
ਆ ਆ ਟੀਕਾ ਲੱਗਿਆ
ਜਿਹੜਾ ਮੈਂ ਮਰਜ਼ੀ ਆ
ਆਵੇ।
ਆ।
ਭਰਾਵਾ, ਕਿੱਡੀ ਗਲਤ ਗੱਲ ਆ। ਆਪਦੀ ਜ਼ਿੰਦਗੀ ਬਾਰੇ ਨਹੀਂ ਸੋਚਿਆ, ਸਾਡੇ ਬਾਰੇ ਤਾਂ ਸੋਚ ਲਓ ਵੀ ਜੇ ਅੰਦਰ ਮਾਰ ਕੇ ਪਜਾਮੇ ਵਾਲੇ ਸਾਨੂੰ ਕਹਿੰਦੇ ਤੁਸੀਂ ਕਿੱਥੇ ਸੀ?
ਮੈਂ ਤੈਨੂੰ ਬਾਹਰ।
ਹਾਂਜੀ, ਜਿਵੇਂ ਕਿ ਇਹ ਕੋਟਕਪੂਰਾ ਦੀ ਖਬਰ ਸੀ, ਜਿਵੇਂ ਕਿ ਇਹ ਸਿੰਘਾਂ ਬੰਨੀਓ ਇਹਨੂੰ ਫੜਿਆ ਜਾਂਦਾ ਤੇ ਬਾਅਦ ਦੇ ਵਿੱਚ ਇਹਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਹੁੰਦੀ ਆ ਤੇ ਇਹ ਪੰਜਾਬ ਪੁਲਿਸ ਦਾ ਇੱਕ ਮੰਨ ਕੇ ਚਲੋ ਕਰਮਚਾਰੀ ਆ। ਕਹਿਣ ਦਾ ਮਤਲਬ ਵੀ ਹਰ ਰੋਜ਼ ਇਕੱਲੇ ਅਫਸਰ ਹੀ ਕਿਉਂ ਫੜੇ ਜਾਂਦੇ ਆ? ਕਿਉਂਕਿ ਅਫਸਰ ਪਹਿਲਾਂ ਹੀ ਪਹਿਲੇ ਨੰਬਰ ਤੇ ਆਪਾਂ ਦੱਸ ਦਈਏ ਪੁਲਿਸ ਹੀ ਵਿਕਾਉਂਦੀ ਆ ਤੇ ਪੁਲਿਸ ਹੀ ਜੋ ਇਨਫੋਰਮੇਸ਼ਨ ਲੈ ਕੇ ਪੁਲਿਸ ਹੀ ਫੜਦੀ ਹੈਗੀ। ਤੇ ਹੁਣ ਜਿਹੜੇ ਦੂਜੇ ਤੀਜੇ ਦਿਨ ਜ਼ਿਆਦੇ ਜਿਹੜੇ ਆਮ ਨਸ਼ਾ ਤਸਕਰ ਤੋਂ ਜ਼ਿਆਦੇ ਪੁਲਿਸ ਵਾਲੇ ਫੜੇ ਜਾਂਦੇ ਆ, ਜਿਹੜੀ ਹੁਣ ਜਿਹੜੇ ਅੰਦਰ ਕੈਦੀ ਰੱਖੇ ਹੋਏ ਆ ਉਹਨਾਂ ਨੂੰ ਬਾਹਰ ਇਹ ਇਨਫੋਰਮੇਸ਼ਨ ਪਹੁੰਚਾਉਂਦਾ ਸੀ, ਅੰਦਰ ਵਾਲਿਆਂ ਦੀ ਬਾਹਰ, ਬਾਹਰ ਵਾਲਿਆਂ ਦੀ ਅੰਦਰ। ਤੇ ਪਹਿਲ ਦੂਜੇ ਹੀ ਨਾਲ ਗੱਲ ਕਰ ਦਈਏ, ਜਿਹੜੇ ਫੋਨ ਫੜੇ ਗਏ ਬਰਾਮਦ ਹੋਏ ਆ ਤੇ ਪੰਜਾਹ ਗ੍ਰਾਮ ਫੀਮ ਬਰਾਮਦ ਹੋਈ ਆ ਤੇ ਹੋਰ ਵੀ ਵੱਡੇ ਵੱਡੇ ਖੁਲਾਸੇ ਹੋਏ ਆ। ਹਰ ਰੋਜ਼ ਦੂਜੇ ਤੀਜੇ ਦਿਨ ਪੁਲਿਸ ਵਾਲੇ ਕਿਉਂ ਫੜੇ ਜਾਂਦੇ ਆ? ਤਾਂ ਹੁਣ ਜਿਹੜਾ ਇਹ ਇੱਕ ਹੋਰ ਖਬਰ ਆਈ ਆ, ਇਹ ਜੋ ਘੰਟਾ ਕੁ ਹੋ ਗਿਆ, ਦੋ ਕੁ ਘੰਟੇ ਦੀ ਖਬਰ ਆਈ ਨੂੰ, ਤੇ ਜਿਹਦੇ ਵਿੱਚ ਇਹ ਪੰਜਾਬ ਪੁਲਿਸ ਵਾਲਾ ਇੱਕ ਗੁਰਦੁਆਰੇ 'ਚ ਵੜਦਾ ਤੇ ਬਾਥਰੂਮ ਦੇ ਵਿੱਚ ਬਹੁਤ ਸਮਾਂ ਵਿੱਚ ਵੜਿਆ ਰਹਿੰਦਾ ਤੇ ਚਿੱਟਾ ਲਾਉਂਦਾ ਸੀ, ਸਰਿੰਜ ਵੀ ਦਿਖਾਈ ਆ ਤੇ ਜਿਹੜੀ ਚੰਗੀ ਤਰ੍ਹਾਂ ਛਿੱਤਰ ਪਰੇਡ ਹੋਈ ਆ। ਇਹ ਤਾਂ ਬਸ ਚੰਗਾ ਕਰੋ ਵੀ ਇੱਕ ਪੁਲਿਸ ਨੂੰ ਫੋਨ ਨਹੀਂ ਕੀਤਾ ਉਹਨਾਂ ਨੇ, ਤਾਂ ਜੇ ਪੁਲਿਸ ਨੂੰ ਫੋਨ ਕੀ ਕਰ ਦਿੰਦੇ ਚੰਗੀ ਤਰ੍ਹਾਂ, ਨਾਲ ਤਾਂ ਬੇਇੱਜ਼ਤੀ ਹੋਣੀ ਸੀ, ਛਿੱਤਰ ਪਰੇਡ ਤਾਂ ਹੋ ਹੀ ਗਈ ਸੀ। ਹੁਣ ਇਹ ਵੀਡੀਓ ਭਗਵੰਤ ਮਾਨ ਨੂੰ ਦਿਖਾਓ ਵੀ ਇੱਕ ਪਾਸੇ ਤੁਸੀਂ ਕਹਿੰਦੇ ਆ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਤੇ ਇੱਕ ਪਾਸੇ ਦੂਜੇ ਤੀਜੇ ਦਿਨ ਅਫਸਰ ਫੜੇ ਜਾਂਦੇ ਆ, ਉਹ ਵੀ ਪੰਜਾਬ ਪੁਲਿਸ ਦੇ। ਕਿੱਥੋਂ ਹੋ ਜੂ ਭਲਾ ਪੰਜਾਬ ਦਾ? ਚਲੋ ਜੀ, ਖਾਸ ਕਰਕੇ ਅੱਜ ਦੀਆਂ ਵੀਡੀਓ ਜੋ ਸਾਂਝੀਆਂ ਜ਼ਰੂਰ ਕਰਨੀਆਂ ਸੀ ਵੀ ਜੋ ਇੱਕ ਪੁਲਿਸ ਵਾਲਾ ਇੱਕ ਗੁਰਦੁਆਰੇ ਦੇ ਵਿੱਚ ਵੜ ਕੇ ਤੇ ਉੱਥੇ ਚਿੱਟਾ ਲਾ ਰਿਹਾ ਹੁੰਦਾ ਤੇ ਇੱਕ ਜਿਹੜੇ ਜਦੋਂ ਉੱਥੇ ਸਿੰਘ ਪਹੁੰਚਦੇ ਆ ਤਾਂ ਉਹਨਾਂ ਵੱਲੋਂ ਚੰਗੀ ਤਰ੍ਹਾਂ ਇਹਨਾਂ ਦੀ ਛਿੱਤਰ ਪਰੇਡ ਹੁੰਦੀ ਆ ਪੁਲਿਸ ਵਾਲੇ ਦੀ, ਪਰ ਫੇਰ ਵੀ ਛੱਡ ਦਿੰਦੇ ਆ ਕਿਸੇ ਪੁਲਿਸ ਵਾਲੇ ਨੂੰ, ਹੋਰ ਨਹੀਂ ਫੋਨ ਕਰਦੇ। ਤਾਂ ਇਹਨੂੰ ਉੱਥੇ ਛਿੱਤਰ ਪਰੇਡ ਕਰਕੇ ਇਹਦੀ ਚੰਗੀ ਤਰ੍ਹਾਂ ਤੇ ਬਾਅਦ ਦੇ ਵਿੱਚ ਉਹ ਗਲਤੀਆਂ ਮੰਨਦਾ ਵੀ ਮੈਨੂੰ ਪਤਾ ਨਹੀਂ ਸੀ ਗੁਰਦੁਆਰਾ।
ਉਹ ਇਹ ਦੱਸੋ, ਜੇ Punjab police ਚਿੱਟੇ ਲਾਉਣ ਲੱਗ ਗਈ, ਨਸ਼ੇ ਕਰਨ ਲੱਗ ਗਈ, ਤਾਂ ਪੰਜਾਬ ਦਾ ਭਲਾ ਕਿੱਥੋਂ ਹੋ ਜੂ? ਜਦੋਂ ਕਿਤੇ ਕੋਈ ਨਸ਼ਾ ਤਸਕਰ ਮਿਲਦਾ ਜਾਂ ਕੋਈ ਗੱਲਬਾਤ ਕਿਤੇ ਹੁੰਦੀ ਆ, ਤਾਂ ਇਹ ਆਪਾਂ ਕੋਈ ਵੀ ਨੇੜੇ ਕਿਤੇ ਚਿੱਟਾ ਵਿਕਦਾ, ਹਰ ਕੋਈ ਇਹਨਾਂ ਕੋਲੇ ਖਬਰ ਕਰਦਾ ਪੁਲਿਸ ਕੋਲੇ। ਜਦੋਂ ਪੁਲਿਸ ਹੀ ਐਂ ਕਰਨ ਲੱਗ ਗਈ ਤਾਂ ਇਹ ਦੱਸੋ, ਖੇਤ ਬਾੜ ਨੂੰ ਖਾਣ ਲੱਗ ਗਈ ਤਾਂ ਕਿੱਥੋਂ ਭਲਾ ਹੋ ਜੂ ਪੰਜਾਬ? ਚਲੋ ਜੀ, ਅੱਜ ਦੀਆਂ ਖਬਰਾਂ ਜੋ ਸੀਗੀਆਂ, ਇੱਕ ਪੁਲਿਸ ਵਾਲੇ ਵੱਲੋਂ ਗੁਰਦੁਆਰੇ ਦੇ ਵਿੱਚ ਵੜ ਕੇ ਚਿੱਟਾ ਲਾਇਆ ਜਾਂਦਾ ਤੇ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਛਿੱਤਰ ਪਰੇਡ ਹੁੰਦੀ ਆ। ਵੀਡੀਓ ਨੂੰ ਬਈ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।